ਹੈਲੋ ਗਾਇਸ, ਸਤਿ ਸ੍ਰੀ ਅਕਾਲ। I hope ਆਪ ਸਭੀ ਠੀਕ ਠਾਕ ਹੋਗੇ। ਮੈਂ ਫਰਵਰੀ ਮਹੀਨੇ ਦੀ ਅਠਾਰਾਂ ਤਰੀਕ ਨੂੰ ਪਟਿਆਲੇ ਆਇਆ ਸੀਗਾ ਤੇ ਫਰਵਰੀ ਦੀ ਅਠਾਰਾਂ ਤਰੀਕ ਤੋਂ ਬਾਅਦ ਅੱਜ ਸਤਾਈ ਜੂਨ ਹੋ ਗਈ ਹੈ। ਸੋ ਇਹਨਾਂ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਅੱਜ ਪਹਿਲੀ ਵਾਰੀ ਮੈਂ ਮੀਂਹ ਪਟਿਆਲੇ ਸ਼ਹਿਰ ਵਿੱਚ ਪੈਂਦਾ ਦੇਖਿਆ। ਪਿਛਲੇ ਕੱਲ੍ਹ ਹਲਕਾ ਜਿਹਾ ਮੀਂਹ ਪਿਆ ਸੀ ਚਾਦਰ ਭੇ, ਤੇ ਅੱਜ ਤੇ ਬਹੁਤ ਵਧੀਆ ਬਾਰਿਸ਼ ਹੋਈ ਹੈ। ਦੇਖੋ ਪਰਨਾਲਾ ਕਿੱਦਾਂ ਚੱਲ ਰਿਹਾ। ਸੋ ਇਹ ਜਲ ਸਰੋਤ ਵਿਭਾਗ ਪੰਜਾਬ ਦੇ ਆਫਿਸ ਹੈ। ਬਹੁਤ ਵਧੀਆ ਬਿਲਡਿੰਗਾਂ ਆ, ਬਹੁਤ ਪੁਰਾਣੀਆਂ ਬਿਲਡਿੰਗਾਂ ਪਰ ਹੈ ਬਹੁਤ ਵਧੀਆ ਹੈ। ਸੋ ਮੀਂਹ ਪੈ ਰਿਹਾ, ਗਰਮੀ ਤੋਂ ਜਿਹੜੀ ਹੈ ਉਹ ਰਾਹਤ ਮਿਲੀ ਹੈ, ਗਰਮੀ ਤੋਂ ਨਿਜਾਤ ਮਿਲੀ ਹੈ। ਕੱਲ੍ਹ ਦਾ ਹੀ ਜੋ ਪਾਰਾ ਆ ਡਾਊਨ ਹੈ ਤੇ ਅੱਜ ਹੋਰ ਪਾਰਾ ਡਾਊਨ ਹੋ ਜਾਏਗਾ। ਸੋ ਮੀਂਹ ਜਿਹੜਾ ਉਹ ਪੈਂਦਾ ਰਹਿਣਾ ਚਾਹੀਦਾ, ਕਿਉਂਕਿ ਮੌਸਮ ਵਧੀਆ ਰਹੇ ਤਾਂ ਵਧੀਆ ਗੱਲ ਹੈ, ਕਿਉਂਕਿ ਗਰੀਬਾਂ ਵਾਸਤੇ ਇਹ ਗਰਮੀ ਦਾ ਜਿਹੜਾ ਮੌਸਮ ਹੈ, ਗਰਮੀ ਕੱਟਣੀ ਬੜੀ ਔਖੀ ਹੈ। ਜਿਹੜੇ So thank you very much.